ਦਾਸ ਨੇ ਆਪਣੇ ਸ਼ਾਗਿਰਦ ਗਿਹਾਜੀ ਨੂੰ ਕਿਹਾ ਕਿ ਗਿਹਾਜੀ, ਇਹ ਔਰਤ ਨੇ ਸਾਡੇ ਨਾਲ ਸੱਚਾ ਪ੍ਰੇਮ ਕੀਤਾ, ਸਾਡੀ ਸੇਵਕਾਈ ਨਾਲ ਪ੍ਰੇਮ ਕੀਤਾ। ਵੇਖ, ਇਹਦੇ ਜੀਵਨ 'ਚ ਕੋਈ ਕਸ਼ਟ ਤੇ ਨਹੀਂ, ਇਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਅਸੀਂ ਜੀਵਿਤ ਪਰਮੇਸ਼ਰ ਨੂੰ ਕਹੀਏ, ਇਹਦੇ ਲਈ ਪ੍ਰਾਰਥਨਾ ਕਰੀਏ, ਪਤਾ ਕਰਾ ਕਿ ਇਹਨੂੰ ਕੀ ਦੁੱਖ ਹੈਗਾ, ਕੀ ਮੁਸ਼ਕਲ ਹੈਗੀ। ਅਲੀਸ਼ਾ ਨਬੀ ਦਾ ਸ਼ਾਗਿਰਦ ਸਨੋਮੀ ਦੇ ਕੋਲ ਜਾਂਦਾ ਹੈ। ਉਹ ਸਨੋਮੀ ਨੂੰ ਜਾ ਕੇ ਕਹਿੰਦਾ ਹੈ ਕਿ ਮੇਰੀ ਅਜ਼ੀਜ਼ ਭੈਣ, ਅਸੀਂ ਤੇਰੇ ਪ੍ਰੇਮ ਨੂੰ ਦੇਖਿਆ, ਤੂੰ ਸੇਵਕਾਈ ਦਾ ਆਦਰ ਕਰਦੀ ਹੈ, ਸੰਤਾਂ ਦਾ ਆਦਰ ਕੀਤਾ, ਇਹ ਸਾਰਾ ਕੁਝ ਕੀਤਾ। ਇਹ ਸਾਰੀਆਂ ਆਸ਼ੀਸ਼ਾਂ ਨੂੰ ਲੈ ਕੇ ਪ੍ਰਭੂ ਦੇ ਦਾਸ ਨੇ ਮੈਨੂੰ ਤੇਰੇ ਕੋਲ ਭੇਜਿਆ ਹੈ ਕਿ ਤੇਰੇ ਜੀਵਨ 'ਚ ਕੋਈ ਕਸ਼ਟ ਤੇ ਨਹੀਂ, ਤੈਨੂੰ ਕੋਈ ਮੁਸ਼ਕਲ ਤੇ ਨਹੀਂ, ਤੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ। ਉਸ ਵਕਤ ਸਨੋਮੀ ਚੁੱਪ ਹੋ ਗਈ ਔਰ ਜਦੋਂ ਚੁੱਪ ਹੋ ਗਈ, ਆਪਣੇ ਮਨ ਦੇ ਵਿੱਚ ਉਹਦਾ ਇੰਨਾ ਜੀ ਭਰ ਆਇਆ, ਉਹ ਰੋਣ ਲੱਗ ਪਈ। ਔਰ ਜਦੋਂ ਰੋਣ ਲੱਗ ਪਈ, ਪ੍ਰਭੂ ਦੇ ਦਾਸ ਦੇ ਸ਼ਾਗਿਰਦ ਨੇ ਪੁੱਛਿਆ, ਤੁਸੀਂ ਭੈਣ ਕਿਉਂ ਰੋ ਰਹੇ ਹੋ? ਉਹਨੇ ਕਿਹਾ ਕਿ ਮੈਨੂੰ ਪਰਮੇਸ਼ਰ ਨੇ ਸਾਰੀਆਂ ਆਸ਼ੀਸ਼ਾਂ ਦਿੱਤੀਆਂ, ਮੈਨੂੰ ਘਰ ਦਿੱਤਾ, ਹਰ ਚੀਜ਼ ਦਿੱਤੀ, ਜਾਇਦਾਦ ਦਿੱਤੀ, ਹਰ ਪ੍ਰਕਾਰ ਦੀ ਇੱਜ਼ਤ ਦਿੱਤੀ ਹੈ, ਆਦਰ ਦਿੱਤਾ ਹੈ, ਮੈਨੂੰ ਕੋਈ ਥੋੜ ਨਹੀਂ, ਕੋਈ ਘਟੀ ਨਹੀਂ ਹੈ। ਪਰ ਮੇਰੇ ਜੀਵਨ ਦੇ ਵਿੱਚ ਇੱਕ ਸਭ ਤੋਂ ਵੱਡਾ ਦੁੱਖ ਹੈ ਕਿ ਮੇਰੇ ਕੋਈ ਔਲਾਦ ਨਹੀਂ ਹੈ, ਮੇਰੇ ਕੋਈ ਬੱਚਾ ਨਹੀਂ ਹੈ। ਉਹ ਕਿਉਂ ਨਹੀਂ ਹੈ? ਕਿਉਂਕਿ ਮੇਰਾ ਪਤੀ ਜਿਹੜਾ ਹੈ ਉਹ ਬਜ਼ੁਰਗ ਹੋ ਚੁੱਕਿਆ ਹੈ, ਬੁੱਢਾ ਹੋ ਚੁੱਕਿਆ ਹੈ, ਹੁਣ ਕੋਈ ਆਸ ਨਹੀਂ ਹੈ ਕਿ ਔਲਾਦ ਹੋ ਸਕੇ। ਇਹ ਦੁੱਖ ਉਹ ਪ੍ਰਭੂ ਦੇ ਦਾਸ ਦੇ ਸ਼ਾਗਿਰਦ ਨੂੰ ਦੱਸਦੀ ਹੈ। ਤਾਂ ਉਸ ਤੋਂ ਬਾਅਦ ਉਹ ਸ਼ਾਗਿਰਦ ਖੁਦਾ ਦੇ ਦਾਸ ਕੋਲ ਜਾਂਦਾ ਹੈ ਔਰ ਖੁਦਾ ਦੇ ਦਾਸ ਨੂੰ ਜਾ ਕੇ ਕਹਿੰਦਾ ਹੈ ਕਿ ਉਸ ਭੈਣ ਦੇ ਕੋਲ ਹਰ ਪ੍ਰਕਾਰ ਦੀ ਆਸ਼ੀਸ਼ ਹੈ, ਹਰ ਪ੍ਰਕਾਰ ਦੀ ਬਰਕਤ ਹੈ, ਖੁਦਾ ਨੇ ਉਹਨੂੰ ਬਹੁਤ ਬਲੈਸ ਕੀਤਾ ਹੋਇਆ ਹੈ, ਪਰ ਉਹਦੇ ਘਰ ਵਿੱਚ ਇੱਕ ਦੁੱਖ ਹੈ ਜਿਹਦੇ ਕਾਰਨ ਉਹ ਰੋ ਰਹੀ ਸੀ। ਤਾਂ ਪ੍ਰਭੂ ਦੇ ਦਾਸ ਨੇ ਪੁੱਛਿਆ, ਕੀ ਦੁੱਖ ਹੈ? ਉਹਦੇ ਕਈ ਸਾਲਾਂ ਤੋਂ ਕੋਈ ਬੱਚਾ ਨਹੀਂ ਹੋਇਆ, ਉਹ ਬਾਂਝ, ਉਹਦੇ ਬੱਚਾ ਨਹੀਂ ਹੈਗਾ। ਕਿਉਂ ਨਹੀਂ ਬੱਚਾ ਹੋਇਆ? ਕਿ ਉਹਦਾ ਆਦਮੀ ਬਜ਼ੁਰਗ ਹੈ, ਬੁੱਢਾ ਹੋ ਚੁੱਕਿਆ ਹੈ, ਇਸ ਲਈ ਬੱਚਾ ਨਹੀਂ ਹੈ। ਪਰਮੇਸ਼ਰ ਦੇ ਦਾਸ ਨੇ ਕਿਹਾ, ਜਲਦੀ ਨਾਲ ਭੈਣ ਸਲੋਮੀ ਨੂੰ ਬੁਲਾ ਕੇ ਲੈ ਕੇ ਆ। ਉਸੇ ਵਕਤ ਖੁਦਾ ਦਾ ਦਾਸ ਜਦੋਂ ਇਹ ਆਗਿਆ ਦਿੰਦਾ, ਜਾ ਸਲੋਮੀ ਨੂੰ ਬੁਲਾ ਕੇ ਲਿਆ, ਮਹਾਨ ਪਰਮੇਸ਼ਰ ਆਸ਼ੀਸ਼ ਦੇਣਗੇ। ਉਹ ਦੌੜ ਕੇ ਜਾਂਦਾ, ਭੈਣ ਸਲੋਮੀ ਨੂੰ ਬੁਲਾ ਕੇ ਲਿਆਂਦਾ ਹੈ। ਪੜ੍ਹ ਕੇ ਵੇਖੀਏ ਇਹਦੀ ਪੰਦਰਾਂ ਆਇਤ ਨੂੰ ਬੇਟਾ।
ਸੋ ਉਹਨੇ ਉਹਨੂੰ ਸੱਦਿਆ ਤੇ ਉਹ ਬੂਹੇ ਵਿੱਚ ਆਣ ਖਲੋਤੀ। ਤਦ ਉਹ ਬੋਲਿਆ, ਇਸੇ ਰੁੱਤੇ ਬਸੰਤ ਦਿਆਂ ਦਿਨਾਂ ਦੇ ਨੇੜ ਤੇੜ ਤੇਰੇ ਕੁੱਛੜ ਪੁੱਤਰ ਹੋਵੇਗਾ।
ਹੂੰ ਬਸ ਜੀ, ਸਮਝ ਆ ਰਹੀ?
ਉਹ ਬੋਲੀ, ਨਹੀਂ।
ਦੁਬਾਰਾ ਪੜ੍ਹੀਏ ਬੇਟਾ, ਨਹੀਂ ਸਮਝ ਆਈ।
ਤਦ ਉਹ ਬੋਲਿਆ, ਇਸੇ ਰੁੱਤੇ ਬਸੰਤ ਦਿਆਂ ਦਿਨਾਂ ਦੇ ਨੇੜ ਤੇੜ ਤੇਰੇ ਕੁੱਛੜ ਪੁੱਤਰ ਹੋਵੇਗਾ।
ਕੀ ਹੋਏਗਾ? ਕਿਉਂ ਰੋ ਰਹੀ ਸੀ? ਉਹਦੇ ਔਲਾਦ। ਔਰ ਪਰਮੇਸ਼ਰ ਦਾ ਦਾਸ ਕੀ ਕਹਿ ਰਿਹਾ? ਆਉਂਦੇ ਬਸੰਤ ਰੁੱਤੇ ਤੇਰੇ ਘਰ ਕੀ ਹੋਏਗਾ? ਤੇਰੀ ਕੁੱਛੜ ਕੀ ਹੋਏਗਾ? ਸ਼ੈਤਾਨ ਦਾ ਬੁਰਾ ਹਾਲ ਕਰੋ, ਪ੍ਰਭੂ ਦੀ ਆਸ਼ੀਸ਼ਾਂ ਮਹਾਨ ਨੇ।